ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਲਾਸਟ ਟਾਈਮ ਆਪਾਂ ਆਪਣੇ YouTube channel Deepak Chhabra ਦੇ ਵਿੱਚ ਇੱਕ ਵੀਡੀਓ ਪਾਈ ਸੀ ਵੀ ਆਪਾਂ Facebook ਤੋਂ ਜਿਹੜਾ ਅਰਨਿੰਗ ਆ ਉਹ ਕਿਵੇਂ ਕਰ ਸਕਦੇ ਹਾਂ, ਤੇ ਅੱਜ ਦੀ ਜਿਹੜੀ ਸੈਕੰਡ ਵੀਡੀਓ ਆਪਣੀ, ਉਸ ਦੇ ਵਿੱਚ ਆਪਾਂ ਦੱਸਾਂਗੇ ਵੀ ਆਪਾਂ ਆਪਣਾ Facebook page ਆ ਜਿਹੜਾ ਉਹ ਕਿਵੇਂ ਕ੍ਰੀਏਟ ਕਰਨਾ। ਤਾਂ ਤੁਸੀਂ ਸਾਈਟ ਤੇ ਦੇਖ ਸਕਦੇ ਹੋ, ਸਾਡੀ ਫੋਨ ਤੇ ਡਿਸਪਲੇ ਤੁਹਾਨੂੰ ਸ਼ੋ ਹੋ ਰਹੀ ਹੋਊਗੀ। ਤਾਂ ਸਭ ਤੋਂ ਪਹਿਲਾਂ ਜਿਹੜਾ ਆਪਣਾ ਕੰਮ ਆ ਉਹ ਆਪਾਂ Facebook ਨੂੰ ਓਪਨ ਕਰਾਂਗੇ ਤੇ ਉਸ ਤੋਂ ਬਾਅਦ ਆਪਾਂ ਜਾਣਾ ਪੇਜਸ। ਪੇਜ 'ਚ ਜਾ ਕੇ ਉੱਤੇ ਇੱਕ ਪੇਜ ਆਪਣਾ ਬਣਿਆ ਹੋਇਆ Deepak Chhabra ਨਾਂ ਤੋਂ, ਤੇ ਉੱਤੇ ਕ੍ਰੀਏਟ ਦਾ ਆਪਸ਼ਨ ਆ ਤੁਹਾਨੂੰ ਸ਼ੋ ਹੋ ਰਿਹਾ ਹੋਊਗਾ। ਕ੍ਰੀਏਟ 'ਚ ਜਾ ਕੇ ਗੈਟ ਸਟਾਰਟਡ, ਇੱਥੇ ਆਪਾਂ ਪੇਜ ਦਾ ਨਾਂ ਦੇਣਾ। ਜਿਵੇਂ ਐਗਜ਼ਾਮਪਲ ਵਾਸਤੇ ਆਪਾਂ ਨਾਮ ਦਿੰਨੇ ਆ ਪੰਜਾਬੀ ਮੀਡੀਆ। ਇਸ ਨੂੰ ਕਰਾਂਗੇ ਆਪਾਂ ਨੈਕਸਟ, ਤੇ ਤੁਹਾਨੂੰ ਸਾਰਾ ਕੁਝ ਦੱਸਾਂਗੇ ਵੀ ਪੇਜ ਦੀ ਸੈਟਿੰਗ ਕਿਵੇਂ ਕਰਨੀ ਹੈ, ਕੈਟਾਗਰੀ ਤੁਸੀਂ ਕਿਵੇਂ ਚੂਜ਼ ਕਰਨੀ ਹੈ, ਤੇ ਕੰਪਲੀਟ ਜਾਣਕਾਰੀ ਲਈ ਵੀਡੀਓ ਦੇ ਵਿੱਚ ਬਣੇ ਰਹੋ। ਆਪਾਂ ਇਹਨੂੰ ਮੀਡੀਆ ਨਿਊਜ਼ ਕੰਪਨੀ ਇਸ ਨੂੰ ਦੇ ਦਿੰਦੇ ਹਾਂ। ਉਸ ਤੋਂ ਬਾਅਦ ਇਹ ਪੁੱਛ ਰਿਹਾ promote your product or service, create content and connect with fans। ਆਪਣਾ ਜਿਹੜਾ ਕੰਟੈਂਟ ਆ ਉਹ ਆਪਾਂ ਡਿਜੀਟਲ ਕ੍ਰੀਏਟ ਤੇ ਕਲਿੱਕ ਕਰਾਂਗੇ ਵੀ ਆਪਾਂ ਵੀਡੀਓਜ਼ ਵਗੈਰਾ ਆਪਣੇ ਫੋਲੋਅਰਸ ਲਈ ਬਣਾਉਣੇ ਆ, ਤਾਂ ਆਪਾਂ ਇਹਨੂੰ create content and connect with fans ਤੇ ਕਲਿੱਕ ਕਰਾਂਗੇ ਐਂਡ ਕੰਟੀਨਿਊ। ਇਹ ਜਿਹੜਾ ਪੇਜ ਆਪਣਾ ਪੰਜਾਬੀ ਮੀਡੀਆ ਨਾਂ ਤੋਂ ਬਣ ਕੇ ਤਿਆਰ ਹੋ ਚੁੱਕਿਆ, ਇਸ ਨੂੰ ਆਪਾਂ ਕਰ ਦਿਆਂਗੇ ਡਨ। ਇਹ ਸਵਿਚਿੰਗ ਟੂ ਪੰਜਾਬੀ ਮੀਡੀਆ ਆਪਣਾ ਹੋ ਚੁੱਕਿਆ। ਉਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਹਾਂ, ਇਹਦੇ ਵਿੱਚ zero like zero followers show ਕਰ ਰਿਹਾ। ਇਸ ਤੋਂ ਬਾਅਦ ਆਪਾਂ ਪ੍ਰੋਫਾਈਲ ਪਿਕ ਤੇ ਕਲਿੱਕ ਕਰਾਂਗੇ। ਸਭ ਤੋਂ ਪਹਿਲਾਂ ਇਹਨੂੰ ਕੱਟ ਦਿਆਂਗੇ। ਚੂਜ਼ ਕਵਰ ਫੋਟੋ, ਇਹਦੇ ਵਿੱਚ ਆਪਾਂ ਐਗਜ਼ਾਮਪਲ ਵਾਸਤੇ ਮੋਰ ਆ ਫੋਟੋ ਜਿਵੇਂ ਇੱਕ ਵਾਰੀ ਆਪਾਂ ਡੰਮੀ ਦੇ ਤੌਰ ਤੇ ਲਾ ਦਿੰਦੇ ਹਾਂ। ਇਹ ਜਿਵੇਂ ਜਿਵੇਂ ਤੁਸੀਂ ਇਸ ਦੀ ਪੇਜ ਹੈਲਥ ਹੈ, ਇਸ ਟਾਈਮ ਫੇਅਰ ਸ਼ੋ ਕਰ ਰਿਹਾ, ਜਿਵੇਂ ਜਿਵੇਂ ਤੁਸੀਂ ਇਸ ਦੀ ਪੂਰੀ ਡਿਟੇਲ ਭਰ ਦਿੰਦੇ ਹੋ ਇਹ ਹੈਲਥੀ ਹੋ ਜੂਗੀ, ਯਾਨੀ ਜੋ ਯੈਲੋ ਕਲਰ ਤੁਹਾਨੂੰ ਸ਼ੋ ਹੋ ਰਿਹਾ ਇਸੇ ਨੂੰ ਗ੍ਰੀਨ ਕਰ ਦੂਗਾ ਫੇਸਬੁੱਕ ਆਪ। ਇਸੇ ਤਰ੍ਹਾਂ ਆਪਾਂ ਇਸ ਦੀ ਪ੍ਰੋਫਾਈਲ ਪਿਕ ਵੀ ਚੂਜ਼ ਕਰ ਲਾਂਗੇ। ਉਸ ਤੋਂ ਬਾਅਦ ਸੀ ਮੋਰ ਤੇ ਕਲਿੱਕ ਕਰਾਂਗੇ ਆਪਾਂ। ਬਾਕੀ ਦੀ ਜਿਹੜੀ ਕੈਟੇਗਰੀ ਆ, ਐਡ ਏ ਪ੍ਰੋਫਾਈਲ ਪਿਕਚਰ ਤੇ ਕਲਿੱਕ ਕਰਕੇ ਮੋਰ ਆ ਪ੍ਰੋਫਾਈਲ ਪਿਕ ਆਪਾਂ ਇੱਕ ਵਾਰੀ ਡੰਮੀ ਦੇ ਤੌਰ ਤੇ ਤੁਹਾਨੂੰ ਲਾ ਕੇ ਦਿਖਾ ਦਿੰਦੇ ਹਾਂ।
ਨੈਟ ਥੋੜਾ ਸਲੋ ਚੱਲ ਰਿਹਾ। Add a profile picture, cover photo ਹੋ ਗਿਆ, ਚੂਜ਼ ਏ ਕੈਟੇਗਰੀ, ਇਹ ਤਿੰਨੋਂ ਹੋ ਗਏ। ਬਾਇਓ ਦੇ ਵਿੱਚ ਜੋ ਆਪਣੀ ਪੇਜ ਦੀ ਕੈਟੇਗਰੀ ਆ, ਉਹ ਆਪਾਂ ਇਸ ਦੇ ਵਿੱਚ ਭਰ ਦਿਆਂਗੇ। ਜਿਵੇਂ ਮੈਂ ਭਰ ਦਿੰਦਾ ਮੀਡੀਆ ਐਂਡ ਨਿਊਜ਼ ਕੰਪਨੀ। ਜੋ ਵੀ ਤੁਸੀਂ ਵੀਡੀਓ ਦੀ ਤੁਹਾਡੀ ਕੈਟੇਗਰੀ ਰਹੂਗੀ, ਉਸ ਦੇ ਅਕੋਰਡਿੰਗ ਤੁਸੀਂ ਇਸ ਦੀ ਬਾਇਓ ਹੈ ਜਿਹੜੀ ਉਹ ਦੇ ਸਕਦੇ ਹੋ। ਵੈਬਸਾਈਟ ਜੇ ਤੁਹਾਡੇ ਕੋਲੇ ਹੈ ਤਾਂ ਇਸ ਦੇ ਵਿੱਚ ਆਪਾਂ ਐਡ ਕਰ ਦਿਆਂਗੇ, ਅਦਰਵਾਈਜ਼ ਇਸ ਨੂੰ ਛੱਡ ਦਿਆਂਗੇ। ਇਸ ਤਰ੍ਹਾਂ ਇਹਦੀ ਜਿਹੜੀ ਪੂਰੀ ਡਿਟੇਲ ਹੈ, ਉਹ ਆਪਾਂ ਵੀਡੀਓ ਦੇ ਵਿੱਚ ਇਹਦੇ ਪੇਜ ਦੇ ਵਿੱਚ ਭਰ ਦਿਆਂਗੇ ਤੇ ਆ ਪੇਜ ਹੈਲਥ ਹੈ ਜਿਹੜੀ ਫੇਅਰ ਦੀ ਜਗ੍ਹਾ ਫਿਰ ਗ੍ਰੀਨ ਹੋ ਜੂਗੀ। WhatsApp number ਵੀ ਤੁਸੀਂ ਦੇ ਸਕਦੇ ਹੋ, ਆਪਣਾ ਕੰਟੈਕਟ ਨੰਬਰ ਵੀ ਇਸ ਦੇ ਵਿੱਚ ਪਾ ਸਕਦੇ ਹੋ। ਤਾਂ ਇਹ ਸੀ ਪੇਜ ਕ੍ਰੀਏਟ ਕਿਵੇਂ ਕਰਨਾ। ਜਦੋਂ ਆਪਾਂ ਪੂਰੀ ਡਿਟੇਲ ਇਹਦੇ ਵਿੱਚ ਸ਼ੋਅ ਕਰਦੇ ਨੇ, ਉਸ ਤੋਂ ਬਾਅਦ ਵਾਟਸ ਔਨ your mind, ਇੱਥੋਂ ਜਾ ਕੇ ਆਪਾਂ ਕੋਈ ਵੀ ਵੀਡੀਓ ਜਿਹੜੀ ਉਹ ਸਿਲੈਕਟ ਕਰ ਸਕਦੇ ਹਾਂ। ਜਿਵੇਂ ਇਸ ਤੇ ਆਪਾਂ ਕਲਿੱਕ ਕੀਤਾ, ਕ੍ਰੀਏਟ ਏ ਪੋਸਟ ਇਨਸਟੈਂਟ, ਇੱਥੇ ਆਪਾਂ ਡਿਸਕ੍ਰਿਪਸ਼ਨ ਦੇ ਦਿਆਂਗੇ, ਇੱਥੇ ਟਾਈਟਲ ਦੇ ਦਿਆਂਗੇ, ਹੈਸ਼ਟੈਗ ਦੇ ਕੇ ਉਹ ਤੁਹਾਨੂੰ ਪਤਾ ਹੀ ਹੈ ਕਿਵੇਂ ਪੋਸਟ ਕਰਨੀ ਹੈ ਤੇ ਆਪਣੀ ਪੋਸਟ ਹੈ ਜਿਹੜੀ ਉਹ ਆਪਾਂ ਸ਼ੋਅ ਕਰ ਇਹਦੇ ਵਿੱਚ ਕਰ ਦਿਆਂਗੇ। ਇੱਕ ਚੀਜ਼ ਹੋਰ ਇਹਦੇ ਵਿੱਚ ਮੈਂ ਮੈਂ ਤੁਹਾਨੂੰ ਦੱਸਦਾ ਵੀ ਸ਼ੁਰੂ ਦੇ ਵਿੱਚ ਆਪਣੇ ਕੋਲੇ ਫਲੋਵਰਸ ਨਹੀਂ ਹੁੰਦੇ, ਤਾਂ ਜਿਹੜੇ ਆਪਣੇ ਫੇਸਬੁੱਕ ਦੇ ਉੱਤੇ ਜਿਹੜੇ ਫਰੈਂਡ ਹੁੰਦੇ ਆ, ਉਹਨਾਂ ਨੂੰ ਆਪਾਂ ਇਨਵੀਟੇਸ਼ਨ ਭੇਜ ਕੇ ਉਹਨਾਂ ਨੂੰ ਆਪਾਂ ਇਨਵਾਈਟ ਕਰ ਸਕਦੇ ਹਾਂ। ਤਾਂ ਉਹਦੇ ਲਈ ਇਨਵਾਈਟ ਫਰੈਂਡ ਦਾ ਆਪਸ਼ਨ ਆਉਂਦਾ, ਇਸ ਤੇ ਕਲਿੱਕ ਕਰਾਂਗੇ। ਇਸ ਤੇ ਕਲਿੱਕ ਕਰਕੇ ਇਨਵਾਈਟ ਫਰੈਂਡ, ਇੱਕ ਵਾਰ ਦੇ ਵਿੱਚ ਆਪਾਂ ਮਿਨੀਮਮ ਇੱਕ ਹਜ਼ਾਰ, ਜੇ ਆਪਣੇ ਪੰਜ ਹਜ਼ਾਰ ਫਰੈਂਡ ਆ ਫੇਸਬੁੱਕ ਦੇ ਉੱਤੇ ਤਾਂ ਉਹਦੇ ਵਿੱਚੋਂ ਇੱਕ ਹਜ਼ਾਰ ਬੰਦਿਆਂ ਨੂੰ ਆਪਾਂ ਇਨਵੀਟੇਸ਼ਨ ਭੇਜ ਸਕਦੇ ਹਾਂ। ਸਿਲੈਕਟ ਆਲ, ਕਿਉਂਕਿ ਮੇਰੇ ਕੋਲੇ ਦੋ ਸੌ ਅਠਤਾਲੀ ਹੀ ਆ, ਤੇ ਸਾਰਿਆਂ ਨੂੰ ਸੈਂਡ ਇਨਵੀਟੇਸ਼ਨ ਤੇ ਕਰਦੇ ਹੀ ਇਹਨਾਂ ਕੋਲੇ ਇਨਵੀਟੇਸ਼ਨ ਭੇਜਿਆ ਜਾਊਗਾ ਫੇਸਬੁੱਕ ਵੱਲੋਂ ਤੇ ਉਹਨਾਂ ਚੋਂ ਜੋ ਤੁਹਾਡਾ ਖਾਸ ਹੋਊਗਾ ਉਹ ਤੁਹਾਡੇ ਪੇਜ ਨੂੰ ਫੋਲੋ ਕਰ ਲੂਗਾ। ਤਾਂ ਇਹ ਸੀ ਇੱਕ ਛੋਟੀ ਜਿਹੀ ਜਾਣਕਾਰੀ ਵੀ ਆਪਾਂ ਫੇਸਬੁੱਕ ਤੇ ਜਿਹੜਾ ਫੇਸਬੁੱਕ ਪੇਜ ਆ ਉਹ ਆਪਾਂ ਕਿਵੇਂ ਕ੍ਰੀਏਟ ਕਰ ਸਕਦੇ ਹਾਂ। ਤੇ ਜਿਹੜੀ ਪਹਿਲਾਂ ਵਾਲੀ ਵੀਡੀਓ ਸੀ, ਉਹਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਸੀ ਵੀ ਫੇਸਬੁੱਕ ਤੋਂ ਰੁਪਈਆ ਕਿਵੇਂ ਕਮਾਉਣਾ। ਉਹ ਤੁਸੀਂ ਆਈ ਬਟਨ ਦੇ ਉੱਤੇ ਕਲਿੱਕ ਕਰਕੇ ਤੁਸੀਂ ਸਾਡੀ ਵੀਡੀਓ ਦੇਖ ਸਕਦੇ ਹੋ ਤੇ ਉਹਦੇ ਵਿੱਚ ਤੁਹਾਨੂੰ ਸਾਰੀ ਡਿਟੇਲ ਸ਼ੋ ਹੋ ਜੂਗੀ ਵੀ ਕੀ ਕੈਟੇਗਰੀ ਹੈ, ਮੋਨੀਟਾਈਜੇਸ਼ਨ ਦਾ ਕੀ ਕ੍ਰਾਈਟੇਰੀਆ। ਉਹ ਜਦੋਂ ਕ੍ਰਾਈਟੇਰੀਆ ਆਪਾਂ ਪੂਰਾ ਕਰ ਦਿੰਦੇ ਹਾਂ ਤਾਂ ਉਸ ਤੋਂ ਬਾਅਦ ਫੇਸਬੁੱਕ ਨੂੰ ਆਪਾਂ ਰਿਕੁਐਸਟ ਭੇਜਦੇ ਹਾਂ ਤੇ ਆਪਣੇ ਪੇਜ ਦੇ ਉੱਤੇ ਜਿਹੜਾ ਆਪਣਾ ਪੇਜ ਮੋਨੀਟਾਈਜੇਸ਼ਨ ਹੋ ਜਾਂਦਾ ਤੇ ਕਿੰਨੇ ਟਾਈਪ ਨਾਲ ਆਪਾਂ ਮੋਨੀਟਾਈਜ਼ ਕਰ ਸਕਦੇ ਹਾਂ, ਉਹ ਡਿਟੇਲ ਵੀ ਤੁਹਾਨੂੰ ਵੀਡੀਓ ਦੇ ਵਿੱਚ ਮਿਲ ਜੂਗੀ, ਜਿਹੜੀ ਆਪਾਂ ਇਸ ਤੋਂ ਪਹਿਲਾਂ ਇੱਕ ਵੀਡੀਓ ਬਣਾਈ ਸੀ ਤੇ ਉਸ ਵੀਡੀਓ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇ ਦਿਆਂਗੇ। ਤੇ ਸੱਠ ਹਜ਼ਾਰ ਮਿੰਟ ਵਾਚ ਟਾਈਮ ਦੋ ਲਾਸਟ ਦੋ ਮੰਥ ਦੇ ਵਿੱਚ ਤੇ ਪੰਜ ਹਜ਼ਾਰ ਮਿਨੀਮਮ ਫਲੋਵਰਸ ਹੁੰਦੇ, ਤੁਹਾਡੇ ਵੀਡੀਓ ਦੇ ਉੱਤੇ ਐਡ ਆਉਣੀ ਸ਼ੁਰੂ ਹੋ ਜਾਂਦੀ ਹੈ ਤੇ ਵਿਊ ਦੇ ਹਿਸਾਬ ਨਾਲ ਤੁਹਾਨੂੰ ਵੀਡੀਓ ਦੇ ਰੁਪਈਏ ਮਿਲਣੇ ਆ ਜਿਹੜੇ ਉਹ ਸ਼ੁਰੂ ਹੋ ਜਾਂਦੇ ਆ। ਤਾਂ ਉਮੀਦ ਕਰਦੇ ਹਾਂ ਵੀਡੀਓ ਨੂੰ ਤੁਸੀਂ ਪਸੰਦ ਕਰੋਗੇ ਤੇ ਵੀਡੀਓ ਚੰਗਾ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ। ਤੇ ਸਾਡੇ ਪੇਜ ਤੇ ਤੇ ਸਾਡੇ ਚੈਨਲ YouTube ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਧੰਨਵਾਦ ਦੋਸਤੋ।